ਭਾਈ ਕਹਿੰਦੇ ਓਪੋ ਦੇ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜਿੰਦਾਬਾਦ। ਪਿੰਡ ਥਰਾਜ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੇਰਾ ਨਾਮ ਜਗਸੀਰ ਸਿੰਘ ਆ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਇਕਾਈ ਪਿੰਡ ਥਰਾਜ ਵਾਲਾ ਦਾ ਜਨਰਲ ਸਕੱਤਰ ਹਾਂ ਜੀ ਮੈਂ।
ਅੱਜ ਤੁਹਾਡਾ ਜਿਹੜਾ ਧਰਨਾ ਚੱਲ ਰਿਹਾ, ਕਿੱਥੇ ਚੱਲ ਰਿਹਾ, ਕਿੰਨੇ ਦਿਨ ਤੋਂ ਚੱਲ ਰਿਹਾ, ਕੀ ਮੰਗਾਂ?
ਇਹ ਖਨੌਰੀ ਬਾਰਡਰ ਤੇ ਸਾਡਾ ਧਰਨਾ 11 ਤਰੀਕ ਤੋਂ ਚੱਲ ਰਿਹਾ ਹੈ। ਸਾਡੇ ਪਿੰਡੋਂ 10 ਬੰਦੇ, ਜਿੱਦੇ ਸਾਡਾ ਜਥਾ ਆਇਆ ਗਿੱਦੜਬਾਹਾ ਬਲਾਕ ਦਾ, ਉਦੋਂ ਦੇ ਧਰਨੇ ਦੇ ਵਿੱਚ ਮੌਜੂਦ ਹੈ। 10 ਬੰਦੇ ਅਸੀਂ ਇੱਥੇ ਰਹਿੰਦੇ ਹੀ ਰਹਿੰਦੇ ਹਾਂ ਧਰਨੇ ਦੇ ਵਿੱਚ। ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੀ ਆ ਜੀ। MSP ਤੇ ਗਾਰੰਟੀ ਕਾਨੂੰਨ ਬਣਾਉਣਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨਾ, ਕਰਜ਼ਾ ਮੁਕਤ ਭਾਰਤ, ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ। ਕਰਜ਼ਾ ਸਾਡੇ ਤੇ ਕਿਉਂ ਚੜ੍ਹਿਆ? ਕਿਉਂਕਿ ਸਾਨੂੰ ਜਦੋਂ ਦਾ ਸਵਾਮੀ ਕਮਿਸ਼ਨ ਬਿਠਾਇਆ ਸੀ, ਉਹ ਸਿਫਾਰਸ਼ਾਂ ਅਨੁਸਾਰ ਫਸਲਾਂ ਦੇ ਭਾਅ ਨਹੀਂ ਮਿਲੇ। ਫਸਲਾਂ ਦੇ ਭਾਅ ਨਾ ਮਿਲਣ ਦੇ ਬਾਵਜੂਦ ਸਾਡੇ ਤੇ ਕਰਜ਼ਾ ਚੜ੍ਹਿਆ। ਉਹਦੀ ਦੋਸ਼ੀ ਵੀ ਸਰਕਾਰ ਹੈ। ਉਹ ਸਾਨੂੰ ਬਣਦਾ ਜਿਹੜਾ ਸਾਡੇ ਤੇ ਸਿਰ ਕਰਜ਼ਾ ਹੈ, ਸਾਰਾ ਮਾਫ ਹੋਣਾ ਚਾਹੀਦਾ। ਸਾਡੇ ਜਿਹੜੇ 750 ਕਿਸਾਨ ਸ਼ਹੀਦ ਹੋ ਗਿਆ, ਉਹਨਾਂ ਨਾਲ ਇਹਨਾਂ ਨੇ ਕੰਪਨਸੇਸ਼ਨ ਦਾ ਕਰਿਆ ਸੀ ਸਾਡੇ ਨਾਲ, ਉਹ ਵਿਚਾਰੇ ਉਵੇਂ ਜੇਕਰ ਭਟਕਦੇ ਫਿਰਦੇ ਆ। ਲਖੀਮਪੁਰ ਖੀਰੀ ਦੇ ਜਿਹੜੇ ਵਿਚਾਰੇ ਸ਼ਹੀਦ ਹੋਏ ਆ ਕਿਸਾਨ, ਉਹਨਾਂ ਨੂੰ ਨਿਆਂ ਨਹੀਂ ਮਿਲਿਆ। ਇਹ 12 ਮੰਗਾਂ ਸਾਡੀਆਂ ਮੇਨ ਹੈ ਜੀ, ਤੇ ਇਹ ਮੰਗਾਂ ਹਜੇ ਮੰਨੀਆਂ ਨਹੀਂ ਗਈਆਂ, ਗੱਲਬਾਤ ਚੱਲ ਰਹੀ ਹੈ।
ਤਿੰਨ ਮੀਟਿੰਗਾਂ ਹੋ ਗਈਆਂ, ਕੋਈ ਸਿੱਟਾ ਨਿਕਲਿਆ ਨਹੀਂ ਹਾਲੇ ਤੱਕ ਹੈਗਾ।
ਹਜੇ ਤੱਕ ਸਿੱਟਾ ਹੁਣ ਉਮੀਦ ਬਣੀ ਹੈ ਕੁਛ, ਸਾਡੇ ਆਗੂਆਂ ਦਾ ਕਹਿਣਾ ਹੈ ਵੀ ਹੋ ਸਕਦਾ ਵੀ ਹੱਲ ਹੋ ਜੇ। ਜੇ ਹੱਲ ਨਿਕਲਿਆ ਵੀ ਚੰਗੀ ਗੱਲ ਹੈ, ਨਹੀਂ ਫਿਰ ਦਿੱਲੀ ਨੂੰ ਕੂਚ ਸਾਡਾ ਤੈਅ ਹੈ ਜੀ।
ਤੁਸੀਂ ਹਾਲੇ ਸ਼ਾਂਤੀਪੂਰਵਕ ਚਾਹੁੰਦੇ ਵੀ ਹੱਲ ਨਿਕਲ ਜੇ ਤਾਂ?
ਬਿਲਕੁਲ, ਅਸੀਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਤੇ ਰਹਿਮਤ ਕਰੋ, ਸ਼ਾਂਤੀਪੂਰਵਕ ਢੰਗ ਨਾਲ ਅਸੀਂ ਬੈਠੇ ਹਾਂ ਇੱਥੇ, ਸ਼ਾਂਤ ਰਵਾਂਗੇ, ਬਿਲਕੁਲ ਜਾਬਤੇ 'ਚ ਰਵਾਂਗੇ। ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ ਅਸੀਂ ਉਵੇਂ ਰਵਾਂਗੇ, ਪਰ ਸਾਡੀਆਂ ਮੰਗਾਂ ਮੰਨੋ ਜੀ।